ਅੱਜ ਆਪਾਂ ਬਣਾਵਾਂਗੇ ਜ਼ੀਰਾ ਆਲੂ ਦੀ ਜਾਂ ਫਿਰ ਆਲੂ ਜੀਰਾ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਿਲਕੁਲ ਘੱਟ ਸਮਾਨ ਦੇ ਨਾਲ ਬਣਾ ਲਵਾਂਗੇ। ਜਦੋਂ ਕੋਈ ਸਬਜ਼ੀ ਨਾ ਹੋਵੇ, ਉਸ ਟਾਈਮ ਤੇ ਬਣਾ ਸਕਦੇ ਹੋ ਤੇ ਬਿਨਾਂ ਲਸਣ ਪਿਆਜ਼ ਤੋਂ ਬਣਾਵਾਂਗੇ, ਚਟਪਟੀ ਜਿਹੀ ਬਣਦੀ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਸਾਰੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਜ਼ੀਰਾ ਆਲੂ ਦੀ ਸਬਜ਼ੀ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਆਲੂ ਚਾਹੀਦੇ ਆ। ਆਲੂ ਮੈਂ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀਗੇ। ਇਹਨਾਂ ਨੂੰ ਆਪਾਂ ਮੋਟੇ-ਮੋਟੇ ਪੀਸ ਦੇ ਵਿੱਚ ਜਿਹੜਾ ਕੱਟ ਲਵਾਂਗੇ। ਜਿਸ ਤਰ੍ਹਾਂ ਦੇ ਵੀ ਤੁਹਾਨੂੰ ਪਸੰਦ ਨੇ, ਥੋੜ੍ਹੇ ਪਤਲੇ ਕੱਟਣੇ ਨੇ ਉਸ ਤਰ੍ਹਾਂ ਦੇ ਕੱਟ ਸਕਦੇ ਹੋ। ਇੱਦਾਂ ਦੇ ਪੀਸ ਆਪਾਂ ਇਹਨਾਂ ਦੇ ਕੱਟ ਲਵਾਂਗੇ। ਇੱਦਾਂ ਵਧੀਆ ਲੱਗਦੀ ਹੈ ਦੇਖਣ 'ਚ ਵੀ ਤੇ ਖਾਣ 'ਚ ਵੀ। ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਆਲੂ ਗਰਮ-ਗਰਮ ਨਹੀਂ ਪਾਉਣੇ ਹੈਗੇ, ਫਿਰ ਆਲੂ ਆ ਜਿਹੜੇ ਗਰਮ ਆ ਉਹ ਮੈਸ਼ ਹੋ ਜਾਂਦੇ ਆ ਸਬਜ਼ੀ ਦੇ ਵਿੱਚ। ਇਸ ਤਰ੍ਹਾਂ ਵਧੀਆ ਖੜ੍ਹੇ ਖੜ੍ਹੇ ਆਲੂ ਜਿਹੜੇ ਵਧੀਆ ਲੱਗਦੇ ਨੇ ਸਬਜ਼ੀ ਦੇ ਵਿੱਚ। ਇਸ ਲਈ ਮੈਂ ਇਹਨਾਂ ਨੂੰ ਠੰਡਾ ਹੋਣ ਲਈ ਸਾਈਡ 'ਤੇ ਰੱਖ ਦਿੱਤਾ ਸੀਗਾ ਤੇ ਜਾਂ ਫਿਰ ਤੁਸੀਂ ਇਹਨੂੰ ਰੂਮ ਟੈਂਪਰੇਚਰ 'ਤੇ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਸਬਜ਼ੀ ਹੈ ਜਿਹੜੀ ਬਣਾ ਸਕਦੇ ਹੋ। ਤੁਸੀਂ ਇਹਨਾਂ ਨੂੰ ਛਿੱਲ ਕੇ ਸਾਈਡ 'ਤੇ ਰੱਖ ਦਿਓ। ਇਸ ਤਰ੍ਹਾਂ ਆਪਾਂ ਸਾਰੇ ਪੀਸ ਆ ਜਿਹੜੇ ਕੱਟ ਲਵਾਂਗੇ ਤੇ ਕੋਈ ਵੀ ਤੁਸੀਂ ਆਲੂ, ਲਾਲ ਆਲੂ ਜਾਂ ਚਿੱਟੇ ਆਲੂ, ਕੋਈ ਵੀ ਆਲੂ ਆ ਜਿਹੜੇ ਯੂਜ਼ ਕਰ ਸਕਦੇ ਹੋ ਇਸ ਸਬਜ਼ੀ ਲਈ। ਸਾਰੇ ਆਲੂ ਆਪਾਂ ਇਸ ਤਰ੍ਹਾਂ ਹੀ ਕੱਟ ਲਏ ਆ, ਵਧੀਆ ਉਬਾਲ ਲਏ ਸੀਗੇ। ਦੂਜੀ ਸਾਈਡ 'ਤੇ ਆਪਾਂ ਜਿਹੜੇ ਮਸਾਲੇ ਆ ਉਹ ਵੀ ਦੇਖ ਲੈਂਦੇ ਆ। ਇਹਦੇ ਵਿੱਚ ਧਨੀਆ ਬਹੁਤ ਹੀ ਜ਼ਿਆਦਾ ਵਧੀਆ ਫਲੇਵਰਫੁੱਲ ਜਿਹੜਾ ਟੇਸਟ ਦਿੰਦਾ ਏ। ਆਪਾਂ 2 ਚਮਚ ਆ ਜਿਹੜੇ ਧਨੀਏ ਦੇ ਲਏ ਆ, ਸਾਬਤ ਧਨੀਆ, ਇਹਨੂੰ ਦਰਦਰਾ ਜਿਹਾ ਪੀਸ ਲਵਾਂਗੇ। ਇਸ ਤਰ੍ਹਾਂ ਟੇਸਟ ਬਹੁਤ ਵਧੀਆ ਆਉਂਦਾ ਏ। ਤੁਸੀਂ ਸਾਬਤ ਧਨੀਆ ਹੀ ਦਰਦਰਾ ਪੀਸ ਕੇ ਪਾਉਣਾ ਹੈ, ਫਿਰ ਫਲੇਵਰ ਬਹੁਤ ਵਧੀਆ ਆਉਂਦਾ। ਦੂਜੀ ਸਾਈਡ 'ਤੇ ਮੈਂ ਮਿਰਚਾਂ ਹੈ ਜਿਹੜੀਆਂ ਉਹ ਵੀ ਕੱਟ ਲਈਆਂ ਸੀਗੀਆਂ। 3 ਹਰੀਆਂ ਮਿਰਚਾਂ ਇਸ ਤਰ੍ਹਾਂ ਲੰਬੀਆਂ ਲੰਬੀਆਂ ਕੱਟ ਲਈਆਂ ਮੈਂ। ਤੁਸੀਂ ਜਿੰਨੀ ਮਿਰਚ ਖਾਣਾ ਪਸੰਦ ਕਰਦੇ ਹੋ ਉਨੀਆਂ ਮਿਰਚਾਂ ਹੈ ਜਿਹੜੀਆਂ ਕੱਟ ਲਿਓ। ਤੇ ਦੂਜੀ ਸਾਈਡ 'ਤੇ ਆਪਾਂ ਇੱਕ ਕੜਾਹੀ ਲੈ ਲਵਾਂਗੇ, ਇਹਦੇ ਵਿੱਚ ਘਿਓ ਪਾ ਲਵਾਂਗੇ। ਘਿਓ ਪਾਉਣ ਤੋਂ ਬਾਅਦ ਆਪਾਂ ਜੀਰਾ ਪਾ ਲਵਾਂਗੇ ਤੇ ਦਰਦਰਾ ਕੁੱਟਿਆ ਹੋਇਆ ਧਨੀਆ ਜਿਹੜਾ ਉਹ ਵੀ ਐਡ ਕਰ ਦੇਵਾਂਗੇ ਤੇ ਨਾਲ ਹੀ ਆਪਾਂ ਬਾਕੀ ਚੀਜ਼ਾਂ ਵੀ ਐਡ ਕਰ ਦੇਵਾਂਗੇ, ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ। ਆਲੂਆਂ ਦੇ ਹਿਸਾਬ ਨਾਲ 4 ਤੋਂ 5 ਆਲੂਆਂ ਲਈ 3 ਚਮਚ ਕਸੂਰੀ ਮੇਥੀ ਹੈ ਜਿਹੜੀ ਲੈ ਲਈ ਆ। ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਲਈ ਬਿਲਕੁਲ ਪਕਾਉਣਾ ਹੈ, ਬਹੁਤਾ ਜ਼ਿਆਦਾ ਨਹੀਂ ਪਕਾਉਣਾ, ਨਹੀਂ ਮਸਾਲੇ ਆ ਜਿਹੜੇ ਸੜ ਜਾਣਗੇ। ਹੁਣ ਇਹਨੂੰ ਚਟਪਟਾ ਟੇਸਟ ਦੇਣ ਲਈ 1 ਤੋਂ 1.5 ਚਮਚ ਆਪਾਂ ਜਿਹੜਾ ਚਾਟ ਮਸਾਲਾ ਪਾਇਆ, ਕਿੰਨਾ ਖੱਟਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਪਾ ਸਕਦੇ ਹੋ। ਸਵਾਦ ਅਨੁਸਾਰ ਲੂਣ ਪਾ ਲਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਜਿਹੜਾ ਆਮਚੂਰ ਪਾਊਡਰ ਆ ਉਹ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਦੇਗੀ ਮਿਰਚ ਪਾਈ ਆ, ਅੱਧਾ ਪੌਣਾ ਚਮਚ ਮੈਂ ਦੇਗੀ ਮਿਰਚ ਦਾ ਪਾ ਲਿਆ। ਤੁਸੀਂ ਚਾਹੋ ਇਹਦੇ ਵਿੱਚ ਹਲਦੀ ਆ ਜਿਹੜੀ ਉਹ ਵੀ ਐਡ ਕਰ ਸਕਦੇ ਹੋ, ਜਾਂ ਜ਼ਿਆਦਾ ਮਿਰਚ ਖਾਂਦੇ ਹੋ ਲਾਲ ਮਿਰਚ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਜਿਹੜੇ ਆਲੂ ਉਬਾਲ ਕੇ ਰੱਖੇ ਸੀਗੇ ਉਹ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਸਾਰੇ।
ਮੈਂ ਇਹਨਾਂ ਵਿੱਚ ਹਲਦੀ ਨਹੀਂ ਪਾਈ ਹੈਗੀ ਤੇ ਨਾ ਹੀ ਲਾਲ ਮਿਰਚ ਪਾਈ ਆ, ਕਿਉਂਕਿ ਮੈਂ ਹਰੀ ਮਿਰਚ ਪਾਈ ਸੀ। ਅਸੀਂ ਮਿਰਚ ਬਹੁਤ ਘੱਟ ਖਾਂਦੇ ਹਾਂ। ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤਾਂ ਲਾਲ ਮਿਰਚ ਆ ਜਿਹੜੀ ਤੁਸੀਂ ਐਡ ਕਰ ਸਕਦੇ ਹੋ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਗੱਲ ਦਾ ਤੁਸੀਂ ਹੋਰ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਮਸਾਲੇ ਸਾਰੇ ਪਾਉਣੇ ਨੇ, ਉਸ ਟਾਈਮ ਤੇ ਗੈਸ ਦੀ ਫਲੇਮ ਆ ਬਿਲਕੁਲ ਲੋ ਹੋਣੀ ਚਾਹੀਦੀ ਆ, ਕਿਉਂਕਿ ਆਪਾਂ ਲਸਣ ਪਿਆਜ਼ ਨਹੀਂ ਪਾਇਆ ਹੈਗਾ, ਇਸ ਲਈ ਮਸਾਲੇ ਆ ਜਿਹੜੇ ਜਲਦੀ ਸੜ ਜਾਣਗੇ ਜੇ ਗੈਸ ਦੀ ਫਲੇਮ ਹਾਈ ਹੋਊਗੀ। ਜਾਂ ਤੁਸੀਂ ਇੱਦਾਂ ਕਰੋ ਕਿ ਘਿਓ ਨੂੰ ਗਰਮ ਕਰਨ ਤੋਂ ਬਾਅਦ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦਿਓ, ਤਾਂ ਕਿ ਮਸਾਲੇ ਫੁੱਕਣ ਨਾ, ਤੇ ਬਾਅਦ ਦੇ ਵਿੱਚ ਔਨ ਕਰਕੇ ਆਲੂ ਆ ਜਿਹੜੇ ਮਿਕਸ ਕਰ ਲਓ ਤੁਸੀਂ। ਮੈਂ ਮਸਾਲੇ ਪਾਉਂਦੇ ਸਮੇਂ ਗੈਸ ਦੀ ਫਲੇਮ ਬਿਲਕੁਲ ਲੋ ਰੱਖੀ ਸੀ, ਇਸ ਲਈ ਸਬਜ਼ੀ ਆਪਣੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਆ। ਮਸਾਲੇ ਸੜਦੇ ਨਹੀਂ ਹੈਗੇ, ਨਾ ਹੀ ਦੇਗੀ ਮਿਰਚ ਸੜੂਗੀ ਤੇ ਨਾ ਹੀ ਜਿਹੜਾ ਆਪਾਂ ਚਾਟ ਮਸਾਲਾ ਪਾਇਆ ਸੀ ਉਹ ਵੀ ਨਹੀਂ ਫੁੱਕੂਗਾ। ਇਸ ਤਰ੍ਹਾਂ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣੂਗੀ। ਆਲੂ ਆਪਣੇ ਪੱਕੇ ਹੋਏ ਸੀਗੇ ਤੇ ਟੇਸਟੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਬਿਲਕੁਲ ਥੋੜ੍ਹੀ ਦੇਰ ਆਪਾਂ ਆਲੂਆਂ ਨੂੰ ਜਿਹੜਾ ਪਕਾ ਲਿਆ ਸੀਗਾ ਤੇ ਗੈਸ ਦੀ ਫਲੇਮ ਬੰਦ ਕਰ ਦਿੱਤੀ ਸੀਗੀ। ਤੁਸੀਂ ਇਹਨੂੰ ਰੋਟੀ, ਨਾਨ, ਪਰਾਂਠੇ ਕਿਸੇ ਨਾਲ ਵੀ ਖਾ ਸਕਦੇ ਹੋ ਜਾਂ ਇੱਦਾਂ ਰੁੱਖਾ ਵੀ ਖਾਓਗੇ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਫਿਰ ਵੀ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।